ਗੰਨਾ ਲੋਡ ਕਰਨ, ਗੰਨਾ ਲੋਡ ਕਰਦੇ ਆ ਜਾ ਕੇ ਦੇਖਦੇ ਆ ਉੱਥੇ। ਲਿਆ ਕਿੱਥੇ ਆ?
ਹੁਣ ਆਪਾਂ ਘਲਾੜੀ ਤੇ ਇਸ ਵਾਰ ਘਲਾੜੀ ਆਪਣੇ ਹੈ ਨਾ ਮਤਲਬ ਪਿੰਡ ਦੇ ਸਾਰਿਆਂ ਦੇ ਸਹਿਜੋਗ ਦੇ ਨਾਲ, ਤੇ ਇਸ ਵਾਰ ਅਸੀਂ ਪਿੰਡ ਵਾਸੀ ਸਾਰੇ ਲੈ ਕੇ ਆਏ ਆਪਣੀ ਘਲਾੜੀ। ਅੱਗੇ ਮਤਲਬ ਐਂ ਹੁੰਦਾ ਤਾ ਵੀ ਕਦੇ ਕਿਸੇ ਦੀ ਲੈ ਲਈ ਘਲਾੜੀ, ਜਾਂ ਕਈ ਵਾਰ ਟਾਈਮ ਦੇ ਟਾਈਮ ਮਤਲਬ ਜਵਾਬ ਮਿਲ ਜਾਂਦਾ ਤਾਂ ਹੈ ਨਾ, ਜਾਂ ਔਖਾ ਹੁੰਦਾ ਤਾਂ ਫਿਰ ਇਸ ਵਾਰ ਲੈ ਇਹਦੇ ਦੋ ਲੱਗੀਆਂ ਹੋਈਆਂ ਘਲਾੜੀਆਂ। ਅੱਜ ਚੱਲੇ ਆਂ ਗੰਨਾ ਲੋਡ ਕਰਨ, ਕਿਉਂਕਿ ਪੰਦਰਾਂ ਦਸੰਬਰ ਨੂੰ ਪੰਦਰਾਂ ਦਸੰਬਰ ਨੂੰ ਸੰਗਰਾਂਦ ਵਾਲੇ ਦਿਨ ਤੇ ਸਾਡੇ ਪਿੰਡ ਵਾਸੀਆਂ ਨੇ ਲਾਉਣਾ ਹੈ ਗੰਨੇ ਦੇ ਰਸ ਦਾ ਲੰਗਰ ਸ਼੍ਰੀ ਫਤਿਹਗੜ੍ਹ ਸਾਹਿਬ। ਤੇ ਆ ਦੇਖੋ ਜੀ ਘਲਾੜੀ ਦਾ ਆ ਆ ਹੁਣ ਲਵਾ ਕੇ ਲਿਆਏ ਇਹਦੇ ਉੱਪਰ ਹੂੰ ਵੀ ਇੱਧਰ ਨਾ ਹੋਵੇ।
ਮੈਂ ਦੱਸਦਾ
ਤੁਸੀਂ ਦਿਓ ਜਾਣਕਾਰੀ, ਮੈਨੂੰ ਇੰਨਾ ਪਤਾ ਨਹੀਂ ਇਹਦੇ।
ਇਹ ਆਪਾਂ ਨੇ ਤਾਂ ਲਵਾਏ ਆ ਵੀ ਜੇ ਆਪਾਂ ਉਰੇ ਗੰਨੇ ਲਾਉਣੇ ਆ ਵੀ ਛਿੱਟੇ ਨਹੀਂ, ਪਚਕਾਰੀਆਂ ਨਾ, ਉਹ ਛਿੱਟੇ ਨਾ ਪੈਣ ਇੱਧਰ ਨੂੰ, ਪਚਕਾਰੀ ਮਾਰਦਾ ਗੰਨਾ ਨਹੀਂ ਫਿਰ ਆਹ ਦਿਖਾ ਦਿੰਦਾ।
ਹੂੰ ਹੂੰ ਛਿੱਟੇ ਨਾ ਪੈਣ ਇੱਧਰ ਨੂੰ ਮਤਲਬ। ਠੀਕ ਹੈ, ਰਸ ਨਿਕਲਦਾ ਜਦ ਰਸ ਦੇ ਛਿੱਟੇ ਪੈਂਦੇ ਮਤਲਬ।
ਮਤਲਬ ਉਰੇ ਨੂੰ ਪਚਕਾਰੀ ਇੱਧਰ ਦਿਖਾ ਨਹੀਂ, ਉਰੇ ਨੂੰ ਪਚਕਾਰੀਆਂ ਮਾਰਨੀ ਦੇ ਗੰਨੇ ਨੇ।
ਓਕੇ,
ਠੀਕ ਹੈ, ਇਹਦੇ ਵਾਸਤੇ ਇਹ ਮੇਰਾ ਦਿਮਾਗ ਹੈ,
ਹਾਂ, ਆਹ ਦਿਮਾਗ ਕਿਹਨੇ ਦਿਆ?
ਮਨੀ ਦਾ।
ਲੈ ਮਨੀ ਦਾ ਦਿਮਾਗ।
ਹਾਂ, ਮੇਰਾ ਮੁੰਡਾ ਕਿਤੇ ਉਈਓ ਨਹੀਂ ਹੈ ਤੈਨੂੰ ਕਿਤੇ।
ਮੈਂ ਫਿਰ ਇਹ ਕਰਵਾਇਆ ਜੁਗਾੜ।
ਆਹ ਹੱਥ ਨਾਲ ਹੇਠਾਂ ਪਲੇਟ ਮੈਂ ਦੇ ਲਈ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਠੀਕ ਹੈ ਜੀ, ਤੁਹਾਨੂੰ ਮੈਂ ਫਿੱਟ ਕਰ ਦਿੰਦਾ ਬਾਅਦ ਚੋਂ।
ਤੇ ਆ ਆ ਜਿਹੜੀਆਂ ਮਤਲਬ ਤਸਲੀਆਂ ਹੈ ਨਾ ਲਾਈਆਂ, ਇਹਦੇ ਵਿੱਚ ਨੂੰ ਰਸ ਆਊਗਾ, ਇੱਧਰ ਹੋਰ ਟੱਪ ਰੱਖੋਗੇ ਹੈ ਨਾ, ਇਹਦੇ ਵਿੱਚ ਨਹੀਂ ਨਿਕਲੇਗਾ।
ਇਹ ਤਸਲੀਆਂ ਲੱਗੀਆਂ ਇਹਦੇ ਵਿੱਚ ਰਸ ਉਰੇ ਟਾਪਾ ਰੱਖੂਗੇ ਬੜਾ, ਠੀਕ ਹੈ, ਬੜਾ ਟਾਪਾ ਰੱਖ ਕੇ ਉਹਦੇ ਬਾਅਦ ਆਹ ਲਵਾਈ ਪੱਖੀ ਆਪਾਂ ਨੇ।
ਅੱਛਾ, ਆਹ ਵੀ ਅਲੱਗ ਲਵਾਈ ਹੈ।
ਹਾਂ, ਇਹ ਪੱਖਾ ਲਵਾਇਆ ਯਾਰ, ਪੱਖੀ ਇੱਧਰ ਆ ਕੇ ਦਿਖਾ।
ਹਾਂ, ਕਿਉਂ ਮਤਲਬ ਇਹਦਾ ਕਿਆ ਇਹਦਾ ਕੀ ਬੈਨੀਫਿਟ ਹੈ?
ਇਹ ਨਾ ਨਾ ਇਹ
ਪਾਣੀ ਨੂੰ।
ਹੂੰ ਹੂੰ
ਪੱਖੀ ਚੱਕ ਕੇ ਰਸ ਗਾਹਾਂ ਜਿੱਥੇ ਸਪਲਾਈ ਦੇਣੀ ਹੈ, ਜਾਣੀ ਆਏ ਨਹੀਂ ਹੈ ਵੀ ਢੋਲ ਚੱਕਣੇ ਦੀ ਲੋੜ ਨਹੀਂ ਹੈ, ਪਾਈਪ ਲਾ ਕੇ ਇਹਨੂੰ ਪੱਖੀ ਹੈ ਇਹ ਇਹ ਗਾਹਾਂ ਜਾ ਕੇ ਜਿੱਥੇ
ਓ ਅੱਛਾ ਅੱਛਾ, ਹੋਰ ਤੇ ਸਪਲਾਈ ਉਹ ਕਰ ਦੇਣੀ ਆ।
ਜਿੱਕਣ ਟੁੱਲੂ ਪੰਪ ਦੀ ਹੈ।
ਆਹ ਕਿਹਦਾ ਦਿਮਾਗ ਚੱਲਿਆ?
ਟੁੱਲੂ ਪੰਪ ਵਾਲਾ, ਇਹ ਆਪਣਾ ਹੀ ਦਿਮਾਗ ਹੈ ਇਹ ਵੀ।
ਅੱਛਾ, ਫਿਰ ਤੁਸੀਂ ਹੁਣ ਆਪਣਾ ਆਪਣਾ ਨਾ ਕਰੀ ਜਾਓ, ਜੇ ਕਿਸੇ
ਟੁੱਲੂ ਪੰਪ ਆ।
ਨਹੀਂ ਵੀਰ ਜੀ, ਇਹ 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 ਵੀਰ ਜੀ ਨੇ ਦੱਸਿਆ ਤਾ, ਭੋਲੇ ਵੀਰ ਜੀ ਨੇ ਵੀ ਪੱਖੀ ਲਵਾਓ ਆਪਾਂ।
ਪਿੰਡ ਵਾਲੇ ਵੀਡੀਓ ਦੇਖੋਗੇ ਫਿਰ ਕਹੋਗੇ ਵੀ ਦਿਮਾਗ ਸਾਡਾ ਤਾਂ। ਅੱਛਾ, ਕੋਹਲੀ ਵੀਰ ਜੀ ਨੇ, ਠੀਕ ਹੈ, ਤਾਂ ਹੀ ਕਹਿੰਦੇ ਆ ਫਿਰ ਪਿੰਡ ਵਾਲੇ ਵੀਡੀਓ ਦੇਖੋਗੇ ਵੀ ਦਿਮਾਗ ਸਾਡਾ ਤਾਂ ਮਨੀ ਆਪਣਾ ਹੀ ਕਹੀ ਜਾਂਦਾ।
ਤਸਲੀਆਂ ਦੇ ਤਸਲੀਆਂ ਦੇ ਵਿੱਚ ਰਸ ਗਿਰੀ ਜਾਣਾ।
ਅੱਛਾ,
ਦੋ ਘਲਾੜ ਦੋ ਘਲਾੜੀਆਂ, ਇੱਕ ਆਹ ਇੱਕ ਉਹ ਹੈ, ਚੱਲਣੀ ਹੈ ਟਰੈਕਟਰ ਨਾਲ, ਉਰੇ ਪੈਣਾ ਕ੍ਰਾਸ ਇਹਨੂੰ,
ਹਾਂ ਹਾਂ, ਦੋ ਹੈ ਨਾ। ਤੇ ਇਹ ਸਾਰੇ ਪਿੰਡ ਵਾਸੀਆਂ ਦੇ ਸਹਿਜੋਗ ਦੇ ਨਾਲ ਆਪਣੀਆਂ ਘਲਾੜੀਆਂ ਬਣ ਗਈਆਂ ਹੁਣ।
ਉਰੇ ਕ੍ਰਾਸ ਪੈਣਾ, ਉਰੇ ਕ੍ਰਾਸ ਪੈ ਕੇ ਇਹ ਟਰੈਕਟਰ ਨਾਲ ਚੱਲਣੀ ਹੈ, ਦੋਵੇਂ ਘਲਾੜੀਆਂ ਇਕੱਠੀਆਂ।
ਓਕੇ, ਆਹ ਵਧੀਆ ਕਰਤਾ ਛਿੱਟੇ ਪੈਣ ਤੇ ਸਿਸਟਮ ਹੈ ਨਾ।
ਹਾਂ, ਛਿੱਟੇ ਨਹੀਂ ਪੈਣਗੇ ਇੱਧਰ ਜਿਹੜਾ ਗੰਨੇ ਲਾਊਗਾ ਆ ਇੱਧਰ ਕੋਈ ਇੱਧਰੋਂ ਨਿਕਲਣੀ ਹੈ।
ਹੂੰ ਹੂੰ
ਇਧਰੋਂ ਖੋਈ ਨਿਕਲਣੀ ਆ। ਆਹ ਪਲੇਟਾਂ ਵੀ ਵੀਰ ਜੀ ਦਾ ਦਿਮਾਗ ਆ, ਕੋਲੇ ਵੀਰ ਜੀ ਦਾ।
ਵੀਰ ਜੀ ਦਾ, ਕੋਲੇ ਵੀਰ ਜੀ ਦਾ ਦਿਮਾਗ।
ਕਹਿੰਦਾ ਵੀ ਟਾਇਰ ਪਰ ਗਿਰੂਗੀ ਪੂਰੇ ਖੋਈ, ਹੁਣ ਗਿਰੂਗੀ ਬਾਹਰ।
ਹਾਂ ਹਾਂ, Very good. ਨਹੀਂ, ਦਿਮਾਗ ਤਾਂ ਖੇੜੀ ਵਾਲਿਆਂ ਦੇ ਬਹੁਤ ਜ਼ਿਆਦਾ ਹੈ। ਚਲ ਫਿਰ ਮੈਂ ਕਿਹਾ ਚਲ ਵੀਡੀਓ ਬਣਾ ਦਿੰਦੇ ਆ ਵੀ ਜਿਹੜਿਆਂ ਨੇ ਹਨਾ ਘਲਾੜੀਆਂ ਦੇਖੀਆਂ ਨਹੀਂ ਹਨਾ, ਸਾਰਿਆਂ ਤਾਂ ਦੇਖੀਆਂ ਨਹੀਂ ਹੈਗੀਆਂ ਆਹ ਵੀ, ਫਿਰ ਉਹ ਦੇਖ ਲੂੰਗੇ ਸਾਰੇ ਪਿੰਡ ਵਾਲੀਆਂ ਹਨਾ, ਬੀਬੀਆਂ ਭੈਣਾਂ ਜਿਹੜੀਆਂ ਨੇ ਨਹੀਂ ਦੇਖੀਆਂ ਵੀ ਘਲਾੜੀਆਂ ਕੀ ਜੀਆਂ।
ਉਹਨਾਂ ਨੂੰ ਘਲਾੜੀਆਂ ਦਾ ਕਿਆ ਪਤਾ ਲੱਗੂ।
ਮੈਂ ਕਿਹਾ ਚੱਲ ਵੀਡੀਓ ਬਣਾ ਦਿੰਦੇ ਅੱਜ ਆਪਾਂ ਇਹਨਾਂ ਦੀ
ਭਾਈ ਅਸੀਂ ਤਾਂ ਬਚਪਨ ਤੇ ਘਲਾੜੀਆਂ ਮਰ ਰਹੇ ਪਹਿਲੀ ਤੋਂ।
ਵੀ। ਨਾ ਵੀ ਮੈਂ ਤਾਂ ਪਹਿਲੀ ਮੈਂ ਆਹੋ ਆਪਣੀ ਪ- ਉਹ ਖੇਤ ਵਾਲੀ ਤਾਂ ਦੇਖੀ ਹੈ, ਪਰ ਆਹ ਜਿਹੜੀ ਦੋ ਘਲਾੜੀਆਂ ਸਿਸਟਮ ਆ ਤਾਂ ਪਹਿਲੀ ਵਾਰ ਦੇਖਿਆ ਮੈਂ।
ਇਹ ਬਣੀ ਆ ਜੀ ਇੱਕ ਲੱਖ ਪੈਂਤੀ ਹਜ਼ਾਰ ਦੀ, ਇੱਕ ਤੀਹ ਦੀ ਸਾਈ ਦੇ ਤੀ ਮੈਨੂੰ ਲੱਗਦੀ।
ਇੱਕ ਹੂੰ
ਬਾਕੀ ਸਿਸਟਮ ਥੋੜਾ ਜਿਹਾ ਹੋਰ ਲਵਾਇਆ ਉੱਪਰ।
ਅੱਛਾ, ਪੰਜ ਹਜ਼ਾਰ ਉੱਪਰ ਲੱਗ ਗਿਆ ਮਤਲਬ।
ਹਾਂ,
ਠੀਕ ਹੈ, ਚੱਲ ਵਧੀਆ ਬਣ ਗਿਆ ਸਿਸਟਮ। ਹਰੇਕ ਵਾਰ ਨਹੀਂ ਮਤਲਬ ਮੰਗਦੇ ਤੇ ਹੈ ਨਾ, ਕਦੇ ਕਿਤੇ ਤੇ ਕਦੇ ਕਿਤੇ ਤੇ ਫਿਰ ਔਖਾ ਹੁੰਦਾ ਤਾਂ।
ਪੂਰਾ ਐਨ ਟਾਇਰ ਲੱਗ ਗਏ, ਟਾਇਰ ਲੱਗ ਗਏ ਵਧੀਆ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਲੈ ਜਾਓ ਇਹਨੂੰ ਪਾ ਕੇ।
ਹੂੰ ਤੇ ਫਿਰ ਔਖਾ ਹੁੰਦਾ ਤਾਂ ਕਈ ਵਾਰੀ ਐ।
ਇਹ ਨਿਆਣਿਆਂ ਦੀ ਮਿਹਨਤ ਹੈ, ਉਹ ਨਿਆਣਿਆਂ ਦੀ ਮਿਹਨਤ ਹੈ, ਸਾਰਿਆਂ ਦਾ ਸਹਿਯੋਗ ਗੱਲ ਤਾਂ ਕੰਮ ਬਣਦਾ।
ਉਹੀ ਤਾਂ ਇਹ ਵੀ ਸਾਰਿਆਂ ਦੇ ਸਹਿਯੋਗ ਨਾਲ ਹੀ ਬਣਿਆ ਹੈ। ਹੁਣ ਟਰੈਕਟਰ ਇੱਧਰ ਨੂੰ ਆਊਗਾ ਕਿ ਚੱਲੇ ਹੁਣ ਤੁਸੀਂ? ਚੱਲ ਚਾਹ ਪੀ ਲਓ ਪਹਿਲਾਂ, ਫਿਰ ਜਾਇਓ
ਗੰਨਾ ਲੋਡ ਕਰਨ ਚੱਲਿਆ,
ਗੰਨਾ ਲੈਣ ਚੱਲੇ ਆਂ।
ਹੁਣ, ਹੈ ਨਾ।
ਗੰਨਾ ਲੋਡ ਕਰਕੇ ਲਿਆਉਣਾ ਮੈਂ।
ਚਲੋ ਫਿਰ ਹੁਣ ਗੰਨਾ ਲੋਡ ਹੋਇਆ ਟਰਾਲੀ, ਫਿਰ ਦਿਖਾਉਂਗੇ ਤੁਹਾਨੂੰ।
ਇਹ ਗੰਨਾ ਸਾਰੇ ਲੋਕਾਂ ਨੇ ਦਿੱਤਾ, ਦਸ ਘਰਾਂ ਚੋਂ ਤੀਹ ਤੀਹ ਚਾਲੀ ਚਾਲੀ ਭਰੀਆਂ
ਹੂੰ
ਮਿਲ ਗਈਆਂ।
ਚਲੋ ਵਧੀਆ, ਸਾਰਿਆਂ ਦੇ ਸਹਿਯੋਗ ਨਾਲ ਹੈ ਨਾ ਉਹ ਹੋ ਜਾਊਗਾ।
ਉਹ ਕਹਿੰਦਾ ਪੈਪ,
ਅੱਛਾ, ਆਹ ਪੈਪ ਲੱਗੂਗਾ,
ਇਹ ਪੈਪ ਲਾ ਕੇ ਜਿੱਥੇ ਮਰਜ਼ੀ ਰਸ ਲੈ ਜਾਈਏ।
ਆਹ ਪੈਪ ਲਾ ਕੇ ਇਹਨੂੰ ਫਿਰ ਰਸ ਜਿੱਥੇ ਮਰਜ਼ੀ ਮਤਲਬ ਚਲਾਇਆ ਜਾਵੇ ਇਹਨੂੰ। ਗੁੱਡ ਵਰਕ। ਫਿਰ ਤੁਹਾਨੂੰ ਦਿਖਾਉਂਦੇ ਹਾਂ ਟਰਾਲੀ ਲੋਡ ਕਰਕੇ ਗੰਨਾ ਲੈ ਕੇ ਜਾਣਾ। ਇੱਕ ਦਿਨ ਚੱਲੂਗਾ ਲੰਗਰ ਕਿ ਦੋ ਦਿਨ ਚੱਲੂਗਾ?
ਉਹ
ਅੱਛਾ ਚਲ, ਉਹ ਗੇਟ ਬੰਦ ਕਰਕੇ ਆਓ
ਇਹ ਵੀ ਜਾਈ ਮੜੀ ਮੇਰਾ ਇੱਟਾਂ ਫੁੱਟ ਬਾਅਦ ਇੱਟਾਂ ਭੰਨ ਗਿਆ।
ਮੰਮੀ, ਉਹ ਗੇਟ ਬੰਦ ਕਰਕੇ ਆਇਓ ਮਾੜਾ ਜਿਹਾ, ਚਾਹ ਪੀ ਲਈਏ ਫਿਰ ਜਾਣਾ ਇਹਨਾਂ ਨੇ। ਲੋ ਜੀ, ਹੁਣ ਕੱਪੜੇ ਕੁਪੜੇ ਚੇਂਜ ਕਰਕੇ ਤੇ ਸਰਦਾਰ ਜੀ ਹੋਣੀ ਚੱਲੇ ਆ ਗੰਨਾ ਲੋਡ ਕਰਨ। ਤੇ ਪਹਿਲਾਂ ਅਸੀਂ ਪੀ ਲਈਏ ਚਾਹ। ਰਸ਼ਮੀ ਨੂੰ ਪਾਪਾ ਨੂੰ ਲੋਰ ਲੂਰ ਦੇ ਦੇ ਕੋਈ, ਫਿਰ ਆ ਪੈਂਟ ਤਾਂ ਖਰਾਬ ਹੋ ਜਾਊਗੀ। ਤੇ ਫਿਰ ਅਸੀਂ ਪੀ ਲਈਏ ਚਾਹ, ਤੇ ਚਾਹ ਪੀ ਕੇ ਫਿਰ ਜਾਣਗੇ ਇਹ, ਆਪਾਂ ਕਰਾਂਗੇ ਆਪਣੇ ਕੰਮ ਕਾਰ।
ਇੱਕ ਉਤਰੇ ਹੀ ਨਹੀਂਗਾ।
ਤੇ ਲੋ ਜੀ, ਘਲਾੜ ਆਪਣੇ ਮਤਲਬ ਗੰਨੇ ਦੀ ਜਿਹੜੀ ਟਰਾਲੀ ਸੀ ਨਾ, ਉਹ ਤਾਂ ਹੋ ਗਈ ਲੋਡ, ਰਾਤ ਕਰ ਲਿਆ ਏ। ਤੇ ਹੁਣ ਅੱਜ ਹੈਗੀ ਹੈ ਦੂਸਰੀ ਦੂਸਰਾ ਦਿਨ, ਮਤਲਬ ਦੂਸਰੀ ਰਾਤ ਹੋ ਗਈ ਹੈ। ਸ਼ਾਮ ਦੇ ਵੱਜ ਗਏ ਹੈ ਸਾਢੇ ਛੇ ਹੈ ਨਾ। ਤੇ ਹੁਣ ਉੱਥੇ ਗੁਰਦੁਆਰਾ ਸਾਹਿਬ ਜਿਹੜੇ ਨਾਲ ਮਤਲਬ ਭਾਂਡੇ ਵਗੈਰਾ ਲੈ ਕੇ ਜਾਣੇ ਹੈ ਨਾ, ਤੇ ਉਹਨਾਂ ਨੂੰ ਕਰਕੇ ਸੈਟਿੰਗ ਰੱਖਣ ਲੱਗੇ ਹੋਏ ਆ। ਤੇ ਅਸ਼ਵ ਲੈ ਕੇ ਆਊਗਾ ਹੁਣ ਵੀਡੀਓ ਬਣਾ ਕੇ। ਤੇ ਅਸ਼ਵ ਦਿਖਾ ਹੁਣ ਉੱਥੇ ਦਾ ਕਿਹੜਾ ਕਿਹੜਾ ਪ੍ਰੋਗਰਾਮ ਚੱਲ ਰਿਹਾ ਹੈ ਨਾ।
ਆਪਾਂ ਹੁਣ ਚੱਲੀਏ। ਆਓ ਜੀ, क्या हाल है?
ठीक है, ये नींबू है इसमें।
हैं, नींबू वहां पे लेके जानी है
कहाँ पर? हाँ।
गुरुद्वारा।
हाँ हाँ।
ਕੋਈ ਨਹੀਂ ਲੈ ਜਾਂਦਾ। ਆਓ ਜੀ, ਆਪਣੇ ਨਿੰਬੂ ਵੀ ਆ ਗਏ ਹੁਣ। ਹਲਕਾ ਹੀ ਹੈ। ਨਿੰਬੂ ਲੈ ਕੇ ਜਾਣੇ ਹੈ ਜੀ, ਨਿੰਬੂ ਗੁਰਦੁਆਰੇ।
ਬਾਈ ਖੜੀ, ਉਹਦੇ ਵੀ ਰੱਖ ਲੈ ਯਾਰ। ਹਾਂ ਹਾਂ, ਉੱਥੇ ਲੈ ਕੇ ਜਾਣੇ ਆ।
बोला है घरे रख देना है।
ਹਾਂਜੀ ਹਾਂਜੀ, ਪਾਪਾ ਉਹਨੀ ਲੋਡ ਕਰ ਰਹੇ ਸਮਾਨ। ਚਲੋ ਨਾ, ਕੋਈ ਨਹੀਂ, ਛੱਡ ਦੋ ਜੀ, ਮੈਂ ਫੜਿਆ ਵਾ। ਚੱਲ ਚੱਲ। ਹਏ ਪਾਪਾ ਨੇ ਉੱਪਰ ਹੈ ਨਾ, ਬਾਅਦ ਚ ਆਉਂਗੇ ਥੱਲੇ। ਅੰਨੇ ਪਜਾਈਏ ਗੰਨੇ ਵਾਲੀ ਟਰਾਲੀ ਦੇਖਣ। ਲਓ ਜੀ, ਆਪਾਂ ਚੱਲੀਏ ਇੱਧਰ ਨੂੰ ਹੁਣ, ਜਿੱਥੇ ਆਪਣੀ ਖੜੀ ਹੈ ਗੰਨੇ ਦੀ ਟਰਾਲੀ। ਆਪਣੀ ਟਰਾਲੀ ਤਾਂ ਆ ਗਈ, ਪਰ ਭਾਈ ਦਿਖ ਤਾਂ ਰਹੇ ਨਹੀਂ, ਹਨੇਰਾ ਬਹੁਤ ਹੈ। ਲਓ ਨੇ ਗੰਨੇ ਲੱਦੇ ਹੋਏ ਬਈ ਟਰਾਲੀ 'ਚ, ਤੇ ਹੁਣ ਦਿਖਾ ਤਾਂ ਦਈਏ, ਪਰ ਦਿਖ ਤਾਂ ਰਿਹਾ ਨਹੀਂ ਹੋਣਾ ਕੁਛ, ਦੂਰ ਤੇਰਾ ਕੁਛ ਵੀ ਨਹੀਂ ਦਿਖਦਾ। ਲਓ ਜੀ, ਆਪਣੀ ਖੜੀ ਹੈ ਗੰਨੇ ਟਰਾਲੀ, ਤੇ ਆਪਾਂ ਇਹ ਖੜੀ ਆਪਣੇ ਜੋ ਪਿੰਡ ਤੇ ਖੂਹ ਦੇ ਕੋਲ ਖੜੀ ਹੈ, ਪਿੰਡ ਦੇ ਬਾਹਰ, ਮਤਲਬ ਪਿੰਡ 'ਚ ਹੈ, ਜਿੱਥੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਾਹਿਬ ਤੇ ਥੋੜ੍ਹੀ ਬਾਹਰ ਖੜੀ ਹੈ। ਤੇ ਮੈਂ ਪਹਿਲਾਂ ਸੋਚਿਆ, ਮੈਂ ਕਿਹਾ ਉਰੇ ਤੇ ਸਟਾਰਟ ਕਰ ਲੈਂਦੇ ਹਾਂ, ਤਾਂ ਕੋਈ ਦਿਖਣਾ ਤਾਂ ਹੈ ਨਹੀਂ, ਤਾਂ ਫਿਰ ਉਰੇ ਤੇ ਫਿਰ ਮੈਂ ਸੋਚਿਆ ਕਿ ਭਾਈ ਅੱਗੇ ਅੱਗੇ ਸਟਾਰਟ ਕਰ ਲੈਂਦੇ ਹਾਂ। ਹੈਂ, ਹੁਣ ਆਪਾਂ ਦੁਬਾਰਾ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਵਿੱਚ। ਭਾਈ ਇਹ ਦੇਖ ਲਓ, ਕੁੱਤੇ ਬਹੁਤ ਭੌਂਕਦੇ ਆ, ਜਾਣ ਨਹੀਂ ਦਿੰਦੇ ਭਾਈ ਕਿਸੇ ਨੂੰ।
ਸਮਾਨ ਹੋ ਗਿਆ ਲੋਡ ਆਪਣਾ, ਗੱਦੇ, ਰਜਾਈਆਂ ਤੇ ਬਾਕੀ ਸਾਰਾ ਸਮਾਨ, ਸਰਾਣੇ ਸਰੂਣੇ, ਗੱਦੇ, ਰਜਾਈਆਂ। ਟਰਾ- ਟਰਾਲੀ ਨੂੰ ਲਾਤੀਆਂ ਤਰਪਾਲਾਂ, ਟਰਾਲੀ ਤਿਆਰ ਹੈ। ਟਰੈਕਟਰ ਦੋਨੇ ਇੱਧਰ ਸੱਤੀ ਦੀ, ਇਹ ਵੀ ਤਿਆਰ ਹੈ।
ਲਓ ਜੀ ਸਮਾਨ, ਤੇ ਇਹਦੇ ਵਿੱਚ ਵੀ ਆਪਾਂ ਸਮਾਨ ਲੱਦ ਲਿਆ, ਕੇਤਲੀਆਂ ਕੂਤਲੀਆਂ, ਡੇਗੇ, ਸਾਰਾ ਸਮਾਨ, ਟੋਕਰੇ ਟੋਕਰੇ, ਇਹ ਸਾਰਾ ਕਰਤਾ ਰੈਡੀ ਕੰਪਲੀਟ। ਮੁੰਡੇ ਖੜੇ ਆ। ਗੁਰਦੁਆਰਾ ਸਾਹਿਬ ਤੋਂ ਕਰ ਲਿਆ ਸਮਾਨ ਲੋਡ ਤੇ ਬਾਕੀ ਸਵੇਰੇ ਤੁਹਾਨੂੰ ਦਿਖਾਉਂਦੇ ਆ ਕੀ ਕੁਛ ਆ। ਸਾਰਾ ਕੰਪਲੀਟ ਆ। ਇੱਧਰ ਹੋ ਗਿਆ ਕੰਪਲੀਟ ਕੰਮ, ਸਾਰਾ ਸਮਾਨ ਹੋ ਗਿਆ ਲੋਡ। ਲਓ ਜੀ, ਆਪਾਂ ਨੇ ਸਮਾਨ ਕਰ ਲਿਆ ਸਾਰਾ ਲੋਡ ਤੇ ਗੁਰਦੁਆਰਾ ਸਾਹਿਬ ਹੁਣ ਆਪਾਂ ਲਾ ਦਈਏ ਲੌਕ। ਸਾਰਾ ਸਮਾਨ ਲੋਡ ਕਰ ਲਿਆ। ਪਹਿਲਾਂ ਵੀਡੀਓ ਬਣਾਉਣੀ ਭੁੱਲ ਗਿਆ ਮੈਂ। ਲੰਗਰ ਹਾਲ ਚੋਂ, ਇਹ ਸਾਰਾ ਲੰਗਰ ਹਾਲ ਆਪਣਾ। ਸਮਾਨ ਹੋ ਗਿਆ ਸਾਰਾ ਲੋਡ। ਹੁਣ ਸਵੇਰੇ ਚਾਲੇ ਪਾਉਂਗੇ ਫਤਿਹਗੜ੍ਹ ਸਾਹਿਬ ਨੂੰ। ਬਾਕੀ ਤੁਹਾਨੂੰ ਜਾ ਕੇ ਦਿਖਾਉਂਦੇ ਆ ਉੱਧਰ। ਹੁਣ ਮੈਂ ਲਾ ਦੇਵਾਂ ਲੌਕ ਉਰੇ। ਸੰਗਤ ਸਾਰੀ ਚਲੀ ਗਈ ਬਾਹਰ, ਮੁੰਡੇ ਆਪਣੇ ਤਿਆਰ ਸੰਗਤ।
ਉਧਰ ਕਿਆ ਅਨਾਉਂਸਮੈਂਟ?